ਸਿੱਖ ਧਰਮ ਨੂੰ ਈਸਾਈਅਤ ਵਿੱਚ ਜਜ਼ਬ ਹੋਣ ਤੋਂ ਬਚਾਉਣ ਦੀ ਜੱਦੋਜਹਿਦ ਕਰਨ ਵਾਲਾ, ਕੇਂਦਰੀ singh sabha ਦਾ ਪਹਿਲਾ ਪ੍ਰਧਾਨ ਅਤੇ ਦਲੀਪ Singh ਨੂੰ ਮਹਾਰਾਜਾ ਦੇਖਣ ਵਾਸਤੇ ਜੱਦੋਜਹਿਦ ਕਰਨ ਵਾਲਾ ਸਰਦਾਰ Thakur Singh Sandhanwalia। ਆਵਾਜ਼ Gurjant Singh Rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ Thakur Singh Sandhanwalia ਦਾ ਜਨਮ 1837 ਵਿੱਚ ਸਰਦਾਰ ਲਹਿਣਾ Singh ਦੇ ਘਰ ਪਿੰਡ ਰਾਜਾ ਸਾਂਸੀ, amritsar ਵਿੱਚ ਹੋਇਆ ਸੀ। ਉਹ ਅਜੇ 6 ਸਾਲ ਦਾ ਸੀ ਕਿ ਉਸ ਦੇ ਪਿਤਾ ਦਾ ਕਤਲ ਹੋ ਗਿਆ। ਸੰਨ 1856 ਵਿੱਚ ਸਿਰਫ 19 ਸਾਲ ਦੀ ਉਮਰ ਵਿੱਚ ਬ੍ਰਿਟਿਸ਼ ਸਰਕਾਰ ਨੇ ਉਸ ਨੂੰ ਐਡੀਸ਼ਨਲ ਅਸਿਸਟੈਂਟ ਕਮਿਸ਼ਨਰ ਲਗਾ ਦਿੱਤਾ ਸੀ। ਉਸ ਨੂੰ ਦਰਬਾਰ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਨਾਮਜ਼ਦ ਕੀਤਾ ਗਿਆ ਸੀ। Thakur Singh punjabi, ਅੰਗਰੇਜ਼ੀ ਤੇ ਫਾਰਸੀ ਜ਼ਬਾਨਾਂ ਦੀ ਬਹੁਤ ਮੁਹਾਰਤ ਰੱਖਦਾ ਸੀ। ਸੰਨ 1873 ਵਿੱਚ ਜਦ singh sabha ਬਣੀ ਤਾਂ ਉਸ ਨੂੰ ਇਸ ਦਾ ਪ੍ਰਧਾਨ ਚੁਣਿਆ ਗਿਆ। ਸੰਨ 1883 ਵਿੱਚ ਬਰਤਾਨਵੀ ਸਰਕਾਰ ਨੇ ਉਸ ਨੂੰ ਐਡੀਸ਼ਨਲ ਅਸਿਸਟੈਂਟ ਕਮਿਸ਼ਨਰ ਦੇ ਅਹੁਦੇ ਤੋਂ ਹਟਾ ਦਿੱਤਾ। ਇਸ ਦੇ ਨਾਲ ਹੀ ਉਸ ਦੀ ਜਾਇਦਾਦ ਨੂੰ ਵੀ ਕੋਰਟ ਆਫ ਵਾਰਡ ਦੇ ਸਪੁਰਦ ਕਰ ਦਿੱਤਾ। Thakur Singh ਸੰਨ 1884 ਵਿੱਚ ਇੰਗਲੈਂਡ ਗਿਆ ਅਤੇ ਉੱਥੇ ਉਸ ਦਾ ਮੇਲ ਮਹਾਰਾਜਾ ਦਲੀਪ Singh ਨਾਲ ਹੋਇਆ। ਇਸ ਮੁਲਾਕਾਤ ਵਿੱਚ ਉਸਨੇ ਦਲੀਪ Singh ਨੂੰ ਆਪਣਾ ਦੇਸ਼ ਵਾਪਸ ਲੈਣ ਵਾਸਤੇ ਜੱਦੋਜਹਿਦ ਕਰਨ ਵਾਸਤੇ ਮਨਾ ਲਿਆ। ਦਲੀਪ Singh ਨੇ ਸਿੱਖ ਬਣ ਜਾਣ ਦਾ ਐਲਾਨ ਵੀ ਕਰ ਦਿੱਤਾ ਸੀ। ਅਗਸਤ 1885 ਵਿੱਚ Thakur Singh ਪੰਜਾਬ ਪਰਤਿਆ। ਇੰਗਲੈਂਡ ਤੋਂ ਮੁੜਨ ਮਗਰੋਂ ਉਸਨੇ ਅਨੰਦਪੁਰ ਸਾਹਿਬ, ਪਟਨਾ ਸਾਹਿਬ, ਨੰਦੇੜ ਆਦਿ ਗੁਰਦੁਆਰਿਆਂ ਵਿੱਚ ਜਾ ਕੇ ਦਲੀਪ Singh ਵਾਲੇ ਮਿਸ਼ਨ ਦੀ ਕਾਮਯਾਬੀ ਵਾਸਤੇ ਅਰਦਾਸਾਂ ਕੀਤੀਆਂ। Thakur Singh ਦੇ ਕਹਿਣ ਤੇ ਦਲੀਪ Singh ਨੇ 9 ਮਾਰਚ 1886 ਨੂੰ ਸਿੱਖ ਪੰਥ ਤੋਂ ਈਸਾਈ ਬਣਨ ਦੀ ਮੁਆਫੀ ਵੀ ਮੰਗੀ ਤੇ ਨਾਲ ਹੀ ਰਾਜ ਹਾਸਲ ਕਰਨ ਵਿੱਚ ਮਦਦ ਵੀ ਮੰਗੀ। ਪਲਾਨ ਮੁਤਾਬਕ ਦਲੀਪ Singh ਨੇ ਮਾਰਚ 1986 ਨੂੰ ਮੁੰਬਈ ਪਹੁੰਚਣਾ ਸੀ ਅਤੇ ਇਧਰੋਂ Thakur Singh ਨੇ ਉਸ ਨੂੰ ਪੰਜਾਬ ਲੈ ਜਾਣਾ ਸੀ। ਦਲੀਪ Singh 31 ਮਾਰਚ 1886 ਦੇ ਦਿਨ ਚੁੱਪਚਾਪ ਇੰਗਲੈਂਡ ਤੋਂ ਚੱਲ ਪਿਆ ਅਤੇ ਅਦਨ, ਯਮਨ ਦੀ ਬੰਦਰਗਾਹ ਪਹੁੰਚ ਗਿਆ, ਪਰ ਬਰਤਾਨਵੀ ਸਰਕਾਰ ਨੇ ਦਲੀਪ Singh ਨੂੰ ਬੰਬਈ ਜਾਣ ਦੀ ਇਜਾਜ਼ਤ ਨਾ ਦਿੱਤੀ।
ਇਸ ਹਾਲਤ ਵਿੱਚ Thakur Singh ਆਪਣੇ ਦੋ ਪੁੱਤਰਾਂ ਨਰਿੰਦਰ Singh ਅਤੇ ਗੁਰਦਿੱਤ Singh, ਇੱਕ ਗ੍ਰੰਥੀ ਪ੍ਰਤਾਪ Singh ਅਤੇ ਤਿੰਨ ਸੇਵਾਦਾਰਾਂ ਨੂੰ ਲੈ ਕੇ ਅਦਨ ਆ ਗਿਆ। 25 ਮਈ 1886 ਦੇ ਦਿਨ ਦਲੀਪ Singh ਨੇ ਇਹਨਾਂ ਵਿੱਚੋਂ ਪੰਜ ਸਿੱਖਾਂ ਤੋਂ ਖੰਡੇ ਬਾਟੇ ਦੀ ਪੌਲ ਲੈਣ ਦੀ ਰਸਮ ਅਦਾ ਕੀਤੀ। ਜੂਨ 1886 ਵਿੱਚ ਬਰਤਾਨਵੀ ਸਰਕਾਰ ਨੇ ਦਲੀਪ Singh ਨੂੰ ਜਬਰੀ ਅਦਨ ਤੋਂ ਇੰਗਲੈਂਡ ਡਿਪੋਰਟ ਕਰ ਦਿੱਤਾ। ਹੁਣ Thakur Singh ਵੀ ਅਦਨ ਤੋਂ ਪੰਜਾਬ ਮੁੜ ਆਇਆ। ਉਸ ਨੇ ਪੰਜਾਬ ਵਾਪਸ ਆ ਕੇ ਇਵਾਨ ਬੈਲ ਦੀ ਕਿਤਾਬ Annexation of the Punjab and Maharaja Dalip Singh, ਜਿਸ ਵਿੱਚ ਮਹਾਰਾਜਾ ਰਣਜੀਤ Singh ਦਾ ਰਾਜ ਧੋਖੇ ਨਾਲ ਖੋਹਣ ਬਾਰੇ ਤਫਸੀਲ ਨਾਲ ਬਿਆਨ ਕੀਤਾ ਹੋਇਆ ਸੀ, ਨੂੰ ਪ੍ਰਤਾਪ Singh ਗ੍ਰੰਥੀ ਕੋਲੋਂ ਖੁਰਸ਼ੀਦ ਖਾਲਸਾ ਨਾਮ ਹੇਠ punjabi ਵਿੱਚ ਤਰਜਮਾ ਕਰਵਾ ਕੇ ਰਾਣੀ ਜਿੰਦਾਂ ਦੇ ਸਾਬਕਾ ਮੁਨਸ਼ੀ ਬੂਟਾ Singh ਦੀ ਆਫਤਾਬ ਪੰਜਾਬ ਪ੍ਰੈਸ ਤੋਂ ਵੱਡੀ ਗਿਣਤੀ ਵਿੱਚ ਛਪਵਾ ਕੇ ਵੰਡਿਆ। ਉਸ ਨੇ ਬਹੁਤ ਸਾਰੇ ਸਿੱਖ ਜਗੀਰਦਾਰਾਂ ਅਤੇ ਸਿਰਕਰਦਾ ਸਿੱਖਾਂ ਨਾਲ ਰਾਬਤਾ ਬਣਾਇਆ। ਉਸ ਨੇ ਕਈ ਸਿੱਖ ਰਾਜਿਆਂ ਨਾਲ ਮੇਲ ਵੀ ਕੀਤਾ, ਪਰ ਉਸ ਨੂੰ ਕੋਈ ਵੱਡੀ ਕਾਮਯਾਬੀ ਹਾਸਲ ਨਾ ਹੋਈ। ਹੋਰ ਤਾਂ ਹੋਰ singh sabha ਲਾਹੌਰ ਨੇ ਵੀ ਉਹਦੀ ਕੋਈ ਖਾਸ ਮਦਦ ਨਾ ਕੀਤੀ। ਇਸ ਸਾਰੇ ਦੀ ਸੂਹ ਅੰਗਰੇਜ਼ੀ ਸਰਕਾਰ ਨੂੰ ਮਿਲ ਰਹੀ ਸੀ। ਸਰਕਾਰ ਦੀਆਂ ਨਜ਼ਰਾਂ ਵਿੱਚ ਉਹ ਉਸ ਸਮੇਂ ਦਾ ਸਭ ਤੋਂ ਵੱਡਾ ਬਾਗੀ ਸੀ। ਉਸ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਜਦ ਉਸ ਨੂੰ ਆਪਣੀ ਗ੍ਰਿਫਤਾਰੀ ਬਾਰੇ ਕਨਸੋਆਂ ਮਿਲੀਆਂ ਤਾਂ ਉਹ ਗ੍ਰਿਫਤਾਰੀ ਤੋਂ ਬਚਣ ਵਾਸਤੇ 6 ਨਵੰਬਰ 1886 ਦੇ ਦਿਨ ਅੰਗਰੇਜ਼ੀ ਇਲਾਕਾ ਛੱਡ ਕੇ ਫਰਾਂਸੀਸੀਆਂ ਦੇ ਇਲਾਕੇ ਪਾਂਡੀਚਰੀ ਵਿੱਚ ਚਲਾ ਗਿਆ। ਇੱਥੇ ਉਸ ਦੀ ਰਿਹਾਇਸ਼ ਲਾ ਡੇ ਲੌਰਿਸਟ ਸਟਰੀਟ ਫਰਾਂਸ ਸਰਕਾਰ ਦੇ ਦਫ਼ਤਰ ਦੇ ਨੇੜੇ ਸੀ। Thakur Singh ਦੀ ਸਾਰੀ ਡਾਕ ਫਰਾਂਸ ਰਾਹੀਂ ਆਇਆ ਕਰਦੀ ਸੀ। ਉਦੋਂ ਦਲੀਪ Singh ਰੂਸ ਪਹੁੰਚ ਚੁੱਕਾ ਸੀ, ਪਰ ਰੂਸੀ ਜ਼ਾਰ ਨੇ, ਭਾਵ ਰਾਜੇ ਨੇ, ਉਸ ਦੀ ਕੋਈ ਵੀ ਮਦਦ ਨਾ ਕੀਤੀ। ਦਲੀਪ Singh ਨੇ Thakur Singh ਨੂੰ ਆਪਣਾ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਹੋਇਆ ਸੀ ਅਤੇ ਉਸ ਨੂੰ ਸਨਦ ਅਤੇ ਮੋਹਰ ਵੀ ਭੇਜ ਦਿੱਤੀ ਗਈ ਸੀ। ਪਾਂਡੀਚਰੀ ਵਿੱਚ ਉਸ ਨੂੰ ਮਿਲਣ ਵਾਸਤੇ ਬਹੁਤ ਸਾਰੇ ਸਿੱਖ ਆਉਣ ਲੱਗ ਪਏ ਸਨ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹਨਾਂ ਦਿਨਾਂ ਵਿੱਚ ਹੀ ਉਸ ਨੂੰ ਬਿਮਾਰੀ ਨੇ ਆ ਘੇਰਾ ਪਾਇਆ ਅਤੇ ਕੁਝ ਮਹੀਨਿਆਂ ਦੀ ਬਿਮਾਰੀ ਮਗਰੋਂ ਸਿਰਫ 50 ਸਾਲ ਦੀ ਉਮਰ ਵਿੱਚ ਹੀ ਉਸ ਦੀ ਮੌਤ ਹੋ ਗਈ। ਉਸ ਦਾ ਅੰਤਮ ਸੰਸਕਾਰ ਕਰਕੇ ਉਸ ਦੀਆਂ ਅਸਥੀਆਂ ਉਸ ਦੇ ਪਿੰਡ ਰਾਜਾ ਸਾਂਸੀ ਭੇਜ ਦਿੱਤੀਆਂ ਗਈਆਂ।
ਉਸ ਦੀ ਮੌਤ ਮਗਰੋਂ ਉਸ ਦਾ ਇੱਕ ਵੱਡਾ ਲੜਕਾ ਗੁਰਬਚਨ Singh ਪਾਂਡੀਚਰੀ ਵਿੱਚ ਹੀ ਰਿਹਾ ਅਤੇ ਉਹ ਰਸਮੀ ਤੌਰ ਤੇ ਦਲੀਪ Singh ਦਾ ਪ੍ਰਾਈਮ ਮਿਨਿਸਟਰ ਅਖਵਾਉਂਦਾ ਰਿਹਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।